ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਕੌਰ ਹੈ। ਮੈਂ ਸੱਤਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਸੀ ਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿਉਂਕਿ ਉਹਨਾਂ ਨੇ ਟਿੱਬਾ ਨੰਗਲ ਪਿੰਡ ਵਿੱਚ ਲਾਇਬ੍ਰੇਰੀ ਖੁਲ੍ਹਵਾਈ ਹੈ। ਇਹਨਾਂ ਵਿੱਚ ਧਾਰਮਿਕ, ਇਤਿਹਾਸਿਕ ਕਿਤਾਬਾਂ ਪੜ੍ਹਨ ਨੂੰ ਮਿਲਦੀਆਂ ਹਨ, ਜੋ ਕਿ ਜਿੱਦਾਂ ਕਿ ਅਸੀਂ ਟੀਵੀਆਂ ਵਿੱਚ ਜਾਂ ਸ਼ਹਿਰਾਂ ਦੇ ਲੋਕਾਂ ਤੋਂ ਸੁਣਦੇ ਸਨ ਕਿ ਲਾਇਬ੍ਰੇਰੀ ਸ਼ਹਿਰਾਂ ਵਿੱਚ ਹੈ, ਅੱਜ ਕੱਲ੍ਹ ਉਹ ਪਿੰਡਾਂ ਵਿੱਚ ਵੀ ਅਵੇਲੇਬਲ ਹਨ। ਇਸ ਕਰਕੇ ਮੈਂ ਸੀ ਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਨੂੰ ਇੱਥੇ ਪੜ੍ਹ ਕੇ ਬਹੁਤ ਮਜ਼ਾ ਆਉਂਦਾ ਹੈ। ਇੱਥੇ ਦੀ ਸੀਟਿੰਗ ਬਹੁਤ ਹੀ ਵਧੀਆ ਹੈ। ਇੱਥੇ ਸੋਫੇ, ਕੋਰਨਰਸ, ਬੁੱਕ ਲਈ ਕੋਰਨਰਸ ਲੱਗੇ ਹੋਏ ਹਨ। ਹਾਂਜੀ, ਇੱਥੇ ਬਹੁਤ ਹੀ ਵਧੀਆ ਸ਼ਾਂਤ ਮਾਹੌਲ ਹੈ। ਜੇਕਰ ਸਾਨੂੰ ਕੋਈ ਬੁੱਕ ਅੱਛੀ ਲੱਗਦੀ ਹੈ ਤਾਂ ਅਸੀਂ ਘਰ ਲੈ ਕੇ ਜਾ ਸਕਦੇ ਹਾਂ। ਆਪਾਂ ਹਰ ਵੇਲੇ ਸਕੂਲ ਤੋਂ ਬਾਅਦ ਇੱਥੇ ਘੰਟਾ ਡੇਢ ਘੰਟਾ, ਸਾਡੇ ਕੋਲ ਜਿੰਨਾ ਵੀ ਟਾਈਮ ਹੁੰਦਾ ਅਸੀਂ ਇੱਥੇ ਬੁੱਕ ਰੀਡ ਕਰਦੇ ਹਾਂ। ਮੈਂ ਇਸ ਕਰਕੇ ਸੀ ਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇੱਥੇ ਸਾਡੇ ਲਾਇਬ੍ਰੇਰੀ ਖੋਲ੍ਹੀਆਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨੀਲਮ। ਸ਼੍ਰੀ ਭਗਵੰਤ ਮਾਨ ਸਾਹਿਬ ਜੀ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਸਾਡੇ ਬੱਚਿਆਂ ਦੀ ਸਹੂਲਤ ਲਈ ਇੱਥੇ ਲਾਇਬ੍ਰੇਰੀ ਓਪਨ ਕਰਵਾਈ ਹੈ ਤੇ ਸਾਡੇ ਬੱਚੇ ਜਿਸ ਵੀ ਟਾਈਮ ਆਉਣਾ ਚਾਹੁੰਦੇ ਹੈ, ਆਪਾਂ ਹਰ ਟਾਈਮ ਅਵੇਲੇਬਲ ਹੀ ਰਹਿੰਦੇ ਹਾਂ। ਆਫਟਰ ਸਕੂਲ ਤੋਂ ਬੱਚੇ ਆ ਕੇ ਇੱਥੇ ਲਾਇਬ੍ਰੇਰੀ ਵਿੱਚ ਬੁੱਕਸ ਰੀਡ ਕਰ ਲੈਂਦੇ ਆ। ਜੇ ਕਲਚਰ ਨੂੰ ਲੈ ਕੇ, ਇਤਿਹਾਸ ਨੂੰ ਲੈ ਕੇ ਤੇ ਸਿੱਖ ਧਰਮ ਨੂੰ ਲੈ ਕੇ, ਸ਼ਹੀਦਾਂ ਨੂੰ ਲੈ ਕੇ ਹਰ ਇੱਕ ਤਰ੍ਹਾਂ ਦੀ ਬੁੱਕਸ ਇੱਥੇ ਅਵੇਲੇਬਲ ਹੈ, ਜੋ ਕਿ ਬੱਚੇ ਪੜ੍ਹ ਕੇ ਉਹਦੀ ਨੌਲੇਜ ਲੈ ਰਹੇ। ਇੱਥੇ ਹਰ ਇੱਕ ਤਰ੍ਹਾਂ ਦੀ ਮਾਨ ਸਾਹਿਬ ਨੇ ਸਾਨੂੰ ਤਾਂ ਫੈਸਿਲਿਟੀ ਦਿੱਤੀ ਹੈ, ਚੇਅਰਾਂ ਲੈ ਕੇ, ਕੁਰਸੀਆਂ ਲੈ ਕੇ, ਬੁੱਕਸ ਵੀ ਬਹੁਤ ਜ਼ਿਆਦਾ ਵਧੀਆ ਪ੍ਰੋਵਾਈਡ ਕਰਵਾਈ ਹੈ। ਆਪਣੇ ਪਹਿਲੀ ਵਾਰੀ ਲਾਇਬ੍ਰੇਰੀ ਓਪਨ ਹੋਈ ਹੈ, ਬੱਚੇ ਆ ਰਹੇ ਆ, ਆਪਣਾ ਟਾਈਮ ਵੀ ਪਾਸ ਕਰ, ਬੱਚਿਆਂ ਦੇ ਨਾਲ ਵੱਡੇ ਵੀ ਆ ਰਹੇ ਆ, ਬਜ਼ੁਰਗ ਵੀ ਆ ਰਹੇ ਆ ਔਰ ਮਾਹੌਲ ਨੂੰ ਵੀ ਵਧੀਆ ਕ੍ਰੀਏਟ ਕਰਦੇ ਆ ਇੱਥੇ। ਮੈਂ ਸੀ ਐਮ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਸਾਡੇ ਬੱਚਿਆਂ ਦੇ ਫਿਊਚਰ ਨੂੰ ਦੇਖਦੇ ਹੋਏ ਸਾਡੇ ਪਿੰਡ ਵਿੱਚ ਲਾਇਬ੍ਰੇਰੀ ਓਪਨ ਕਰਾਈ ਹੈ ਤੇ ਆਪਾਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਸੀ ਐਮ ਸਾਹਿਬ ਦਾ।